ਪੇਸ਼ ਹੈ ਜਸਵੰਤ ਸਿੰਘ ਨੇਕੀ ਦੀ ਕਵਿਤਾ ਪਰਖ। ਲੈ ਮੇਰੇ ਬੋਲ ਤੇ ਪਰਖ ਇਹਨਾਂ ਨੂੰ, ਪੱਥਰ ਤੇ ਟੁਣਕਾ ਓ ਯਾਰ। ਖਰੇ ਕਿ ਖੋਟੇ ਭਰੇ ਨਗਰ ਦੀ ਮੰਡੀ ਚੋਂ ਪਰਖਾ ਓ ਯਾਰ। ਲੈ ਮੇਰੀ ਨੀਝ ਤੇ ਛੱਟ ਇਸ ਨੂੰ, ਛੱਜ ਅੱਖੀਆਂ ਦੇ ਪਾ ਓ ਯਾਰ। ਤੱਕਣੀ ਵਿੱਚ ਮੇਰੀ ਜਿੱਤਣਾ ਬੂਰਾ, ਪੌਣਾਂ ਵਿੱਚ ਉਡਾ ਓ ਯਾਰ। ਲੈ ਮੇਰੀ ਕਰਨੀ ਮਲ ਸੁੱਟ ਇਸ ਨੂੰ, ਨਿਰਮਲ ਪਾਣੀ ਪਾ ਓ ਯਾਰ। ਜੇਕਰ ਮੈਲ ਰਤਾ ਵੀ ਉਘੜੇ, ਪੱਥਰ ਤੇ ਪਟਕਾ ਓ ਯਾਰ। ਲੈ ਮੇਰੇ ਭਾਵ ਤੇ ਆਪ ਇਹਨਾਂ ਨੂੰ, ਹਿਜਰ ਪਲੀਤਾ ਲਾ ਓ ਯਾਰ। ਜੇ ਸੜ ਜਾਣ ਤਾਂ ਰਾਖ ਮੇਰੀ ਨੂੰ, ਥੇਹਾਂ ਵਿੱਚ ਖਿੰਡਾ ਓ ਯਾਰ। ਮਿੱਟੀ ਤੋਂ ਮਿੱਟੀ ਪਰਖਾ ਲੈ, ਪੌਣਾਂ ਪਾਸੋਂ ਸਾਹ ਓ ਯਾਰ। ਤ੍ਰੇਲਾਂ ਤੋਂ ਹੰਝੂ ਪਰਖਾ ਲੈ, ਹੋਂਦ ਚਿਖਾ ਵਿੱਚ ਪਾ ਓ ਯਾਰ। ਇੱਕੋ ਅਗਨ ਪਰੀਖਿਆ ਹੋਵੇ, ਆਲਮ ਉੱਠੇ ਤ੍ਰਾਹ ਓ ਯਾਰ। ਚੌਹਾਂ ਤੱਤਾਂ ਦੀ ਪਰਖ ਵੰਗਾਰੇ, ਮੇਰਾ ਇੱਕ ਵਿਸਾਹ ਓ ਯਾਰ। ਮੈਂ ਆਪਣੀ ਅਜ਼ਮਾਇਸ਼ ਮੰਗਾਂ, ਮੰਗੇ ਜੱਗ ਪਨਾਹ ਓ ਯਾਰ। ਏਸ ਪਰਖ ਚੋਂ ਲੰਘਣ ਹਾਰਾ, ਦੂਜਾ ਕੌਣ ਖ਼ੁਦਾ ਓ ਯਾਰ, ਦੂਜਾ ਕੌਣ ਖ਼ੁਦਾ ਓ ਯਾਰ।